ਸਤਿ ਸ਼੍ਰੀ ਅਕਾਲ, ਮੈਂ ਰੁਪਿੰਦਰ। ਪ੍ਰੋਗਰਾਮ Aitvaar ਵੇਖ ਰਹੇ ਹੋ ਤੁਸੀਂ। ਪ੍ਰੋਗਰਾਮ Aitvaar ਦਾ ਜਿਹੜਾ ਸਾਡਾ ਮੇਰਾ ਮਕਸਦ ਹੁੰਦਾ, ਉਹ ਇਹੀ ਹੁੰਦਾ ਕਿ ਤੁਹਾਡੇ ਨਾਲ ਉੱਦਾਂ ਦੀਆਂ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਕਰੀਏ ਵੀ ਤੁਹਾਨੂੰ ਥੋੜ੍ਹਾ ਜਿਹਾ ਜ਼ਿੰਦਗੀ ਦੇ ਵਿੱਚ ਨਾ ਚੰਗਾਪਣ ਮਹਿਸੂਸ ਹੋਵੇ। ਕਈ ਵਾਰ ਅਸੀਂ ਛੋਟੀਆਂ-ਛੋਟੀਆਂ ਚੀਜ਼ਾਂ 'ਤੇ ਉਦਾਸ ਜਿਹੇ ਐਵੇਂ ਹੀ ਹੋ ਜਾਂਦੇ ਹਾਂ। ਉਸ ਉਦਾਸੀ ਦਾ ਨਾ ਤਾਂ ਕੋਈ ਮਤਲਬ ਹੁੰਦਾ ਅਤੇ ਨਾ ਉਹ ਉਦਾਸੀ ਆ ਜਿਹੜੀ ਸਾਡੀ ਜ਼ਿੰਦਗੀ 'ਚ ਕਿਸੇ ਵੀ ਚੀਜ਼ 'ਚ ਕੰਮ ਆਉਂਦੀ ਆ। ਅਤੇ ਪਿਛਲੇ ਪ੍ਰੋਗਰਾਮ 'ਚ ਇੱਕ ਭੈਣ ਹੁਣਾਂ ਨੇ ਕਮੈਂਟ ਕੀਤਾ ਸੀਗਾ ਕਿ ਵੀ ਤੁਸੀਂ ਬਹੁਤ ਸਾਰੀਆਂ ਇੰਟਰਵਿਊਜ਼ ਦੇ ਵਿੱਚ ਕਹਿੰਦੇ ਹੋ ਕਿ ਮੈਂ ਬਹੁਤ ਛੇਤੀ ਲੋਕਾਂ ਨੂੰ ਆਪਣੀ ਜ਼ਿੰਦਗੀ 'ਚੋਂ ਮਾਈਨਸ ਕਰ ਦਿੰਦੀ ਹਾਂ, ਖਾਸ ਕਰਕੇ ਨੈਗੇਟਿਵ ਲੋਕਾਂ ਨੂੰ, ਹੈ ਨਾ। ਚਲੋ ਜਿਹੜੇ ਚੰਗੇ ਲੋਕ ਹੁੰਦੇ ਨੇ ਉਹ ਤਾਂ ਜ਼ਿੰਦਗੀ 'ਚ ਸ਼ਾਮਿਲ ਰਹਿਣੇ ਚਾਹੀਦੇ ਨੇ। ਅਤੇ ਉਹ ਕਹਿੰਦੇ ਵੀ ਤੁਸੀਂ ਦੱਸੋ ਵੀ ਕਿੱਦਾਂ ਆਪਾਂ ਇਹਨਾਂ ਲੋਕਾਂ ਤੋਂ ਦੂਰ ਰਹਿ ਸਕਦੇ ਹਾਂ ਜਿਹੜੇ ਤੁਹਾਡੇ ਬਾਰੇ ਚੰਗਾ ਨਹੀਂ ਸੋਚਦੇ, ਤੁਹਾਡੇ ਬਾਰੇ ਚੰਗਾ ਨਹੀਂ ਬੋਲਦੇ ਅਤੇ ਤੁਹਾਡੇ ਨਾਲ ਵਰਤ ਵਰਤਾਅ ਚੰਗਾ ਨਹੀਂ ਹੁੰਦਾ। ਅਤੇ ਹੁਣ ਤੁਸੀਂ ਮੇਰੀ ਜ਼ਿੰਦਗੀ 'ਚੋਂ ਮੇਰੀ ਐਗਜ਼ਾਮਪਲ ਪੁੱਛੀ ਆ ਵੀ ਤੁਸੀਂ ਕਿਵੇਂ ਕਰਦੇ ਹੋ, ਹੈ ਨਾ। ਤਾਂ ਮੈਂ ਥੋੜ੍ਹੀਆਂ ਗੱਲਾਂ ਬਾਤਾਂ ਫਿਰ ਅੱਜ ਆਪਾਂ ਇਹਦੇ 'ਤੇ ਹੀ ਕਰਦੇ ਹਾਂ। ਪਹਿਲੀ ਗੱਲ, ਇਹ ਜਿਹੜੀ ਚੀਜ਼ ਆ ਨਾ, ਤੁਸੀਂ ਕਦੇ ਇੱਕ ਦਿਨ 'ਚ ਨਹੀਂ ਸਿੱਖ ਸਕਦੇ ਵੀ ਮੈਂ ਅੱਜ ਤੁਹਾਨੂੰ ਕਹਿ ਦੂੰਗੀ ਵੀ ਤੁਸੀਂ ਜੀ ਬੁਰੇ ਲੋਕਾਂ ਦੀ ਪਰਵਾਹ ਕਰਨੀ ਛੱਡ ਦਿਓ, ਜਿਹੜੇ ਭੈੜਾ ਬੋਲਦੇ ਨੇ ਉਹਨਾਂ ਦੀ ਪਰਵਾਹ ਕਰਨੀ ਛੱਡ ਦਿਓ, ਤੁਸੀਂ ਨਹੀਂ ਛੱਡ ਸਕਦੇ। ਜਿੰਨਾ ਚਿਰ ਤੁਸੀਂ ਇਹ ਪ੍ਰੋਗਰਾਮ ਦੇਖੋਗੇ ਤੁਹਾਨੂੰ ਲੱਗੂਗਾ ਕਿ ਰੁਪਿੰਦਰ ਨੇ ਆਹ ਗੱਲ ਕਹੀ ਸੀ, ਹਾਂ ਮੈਂ ਵੀ ਅੱਜ ਇਹੀ ਕਰਨਾ। ਪਰ ਜਦੋਂ ਤੁਹਾਨੂੰ ਇਹ ਪ੍ਰੋਗਰਾਮ ਭੁੱਲ ਜਾਊਗਾ ਨਾ, ਜਿਵੇਂ ਕੱਲ੍ਹ ਤੁਸੀਂ ਭੁੱਲ ਜਾਓਗੇ ਕਿ ਮੈਂ ਤੁਹਾਨੂੰ ਕੀ ਗੱਲ ਕਹੀ, ਜਾਂ ਹੋ ਸਕਦਾ ਪਰਸੋਂ ਤੁਸੀਂ ਭੁੱਲ ਜਾਓ, ਤਾਂ ਤੁਸੀਂ ਫਿਰ ਉਹੀ ਚੀਜ਼ਾਂ ਸੋਚਣੀਆਂ ਸ਼ੁਰੂ ਕਰ ਦੋਗੇ। ਕਿਉਂਕਿ ਕਹਿੰਦੇ ਹੁੰਦੇ ਨੇ ਜਿਹੜੀ motivation ਆ ਨਾ, ਉਹ ਕੁਝ ਕੁ ਪਲਾਂ ਦੀ ਹੁੰਦੀ ਆ, ਬਸ ਜਿੰਨਾ ਚਿਰ ਸਾਨੂੰ ਯਾਦ ਰਹਿੰਦੀ ਆ ਅਸੀਂ ਕਿਸੇ ਗੱਲ ਤੋਂ ਉਨਾ ਕੁ ਪ੍ਰਭਾਵਿਤ ਹੁੰਦੇ ਆ। ਜਿਵੇਂ ਜੇ ਆਪਾਂ ਕਿਸੇ ਰਸਤੇ 'ਤੇ ਜਾ ਰਹੇ ਹਾਂ, ਆਪਣਾ ਐਕਸੀਡੈਂਟ ਹੋ ਗਿਆ ਤਾਂ ਆਪਾਂ ਬਹੁਤ ਜ਼ਿਆਦਾ ਡਰ ਜਾਂਦੇ ਹਾਂ। ਆਪਾਂ ਦੋ ਚਾਰ ਦਿਨ ਉਸ ਰਾਹ 'ਤੇ ਜਦੋਂ ਜਾਂਦੇ ਹਾਂ ਨਾ, ਤਾਂ ਡਰਦੇ ਡਰਦੇ ਜਾਂਦੇ ਹਾਂ ਕਿ ਫਿਰ ਤੁਹਾਨੂੰ ਯਾਦ ਆਉਂਦਾ ਕਿ ਓਹੋ ਮੇਰੇ ਨਾਲ ਤਾਂ ਇੱਥੇ ਆਹ ਵਾਪਰਿਆ ਸੀਗਾ। ਪਰ ਜਿਵੇਂ ਜਿਵੇਂ ਗੱਲ ਪੁਰਾਣੀ ਹੋ ਜਾਂਦੀ ਆ ਤਾਂ ਅਸੀਂ ਭੁੱਲ ਜਾਂਦੇ ਹਾਂ ਅਤੇ ਉਹਨਾਂ ਰਾਹਾਂ 'ਤੇ ਤੁਰਨ ਲੱਗੇ ਅਸੀਂ ਬਿਲਕੁਲ ਨੋਰਮਲ ਹੋ ਜਾਂਦੇ ਹਾਂ, ਸਾਨੂੰ ਕੁਛ ਨਹੀਂ ਯਾਦ ਆਉਂਦਾ। ਅਤੇ ਇੱਦਾਂ ਹੀ motivation ਹੁੰਦੀ ਹੈ ਕਿ ਮੈਂ ਤੁਹਾਨੂੰ ਕਹਿ ਤਾ ਜੀ ਨੈਗੇਟਿਵ ਲੋਕਾਂ ਨੂੰ ਇੱਦਾਂ ਜ਼ਿੰਦਗੀ 'ਚੋਂ ਮਾਈਨਸ ਕਰਨਾ, ਅਤੇ ਤੁਸੀਂ ਅੱਜ ਸੋਚ ਲਓਗੇ ਪਰ ਕੱਲ੍ਹ ਮੁੜ ਕੇ ਤੁਸੀਂ ਨੋਰਮਲ ਹੋ ਜਾਓਗੇ, ਫਿਰ ਤੁਸੀਂ ਉਹੀ ਕੁਝ ਸੋਚਣਾ ਸ਼ੁਰੂ ਕਰ ਦੋਗੇ। ਜਿਹੜੇ ਵੀ ਬੰਦੇ, ਚਾਹੇ ਉਹ ਤੁਹਾਡੇ ਰਿਸ਼ਤੇਦਾਰ ਨੇ, ਚਾਹੇ ਉਹ ਤੁਹਾਡੇ ਭੈਣ ਭਰਾ ਨੇ, ਚਾਹੇ ਕੋਈ ਵੀ ਆ, ਦੁਨੀਆ 'ਚ ਸਭ ਤੋਂ ਇੰਪੋਰਟੈਂਟ ਰਿਸ਼ਤਾ ਅਸੀਂ ਕਹਿੰਦੇ ਹੁੰਦੇ ਹਾਂ ਵੀ ਸਾਡਾ ਸਾਡੇ ਪਾਰਟਨਰ ਨਾਲ ਹੁੰਦਾ, ਸਾਡੇ ਘਰ ਵਾਲੇ ਨਾਲ ਜਾਂ ਘਰ ਵਾਲੀ ਨਾਲ। ਅਤੇ ਬਹੁਤ ਸਾਰੇ ਲੋਕ ਕਹਿੰਦੇ ਹੁੰਦੇ ਆ ਵੀ ਜੀ ਉਹ ਵੀ ਸਾਨੂੰ ਬਹੁਤ ਵਾਰੀ ਨੈਗੇਟਿਵ ਬੋਲਦੇ ਨੇ, ਮਤਲਬ ਉਹ ਵੀ ਸਾਡੇ ਨਾਲ ਵਰਤਾਅ ਹੈ ਜਿਹੜਾ ਚੰਗਾ ਨਹੀਂ ਕਰਦੇ। ਦੁਨੀਆ 'ਚ ਚਾਹੇ ਕੋਈ ਵੀ ਰਿਸ਼ਤਾ, ਜਿੰਨੇ ਵੀ ਮੈਂ ਤੁਹਾਨੂੰ ਗਿਣਾਏ ਨੇ, ਹੈ ਨਾ, ਅਤੇ ਤੁਸੀਂ ਉਹਨਾਂ ਰਿਸ਼ਤਿਆਂ ਨਾਲ ਵਰਤਣਾ ਹੁੰਦਾ, ਤੁਹਾਡੀ ਮਜਬੂਰੀ ਹੁੰਦੀ ਆ, ਕਿਉਂਕਿ ਕਈ ਖੂਨ ਦੇ ਰਿਸ਼ਤੇ ਹੁੰਦੇ ਨੇ, ਕਈ ਸਾਡੇ ਉੱਦਾਂ ਬਣੇ ਹੋਏ ਰਿਸ਼ਤੇ ਹੁੰਦੇ ਨੇ, ਅਸੀਂ ਉਹਨਾਂ ਨਾਲੋਂ ਵੱਖਰੇ ਨਹੀਂ ਹੋ ਸਕਦੇ। ਅਤੇ ਮੈਂ ਅਕਸਰ ਇੱਕ ਚੀਜ਼ ਕਹਿੰਦੀ ਹੁੰਦੀ ਹਾਂ ਵੀ ਜਿਹਦੇ ਨਾਲ ਕੰਧ ਨਹੀਂ ਕੱਢ ਸਕਦੇ ਉਹਨੂੰ ਦਿਮਾਗ 'ਚੋਂ ਕੱਢੋ। ਹੁਣ ਦਿਮਾਗ 'ਚੋਂ ਵੀ ਅਸੀਂ ਕਿਸੇ ਨੂੰ ਇੱਕ ਦਿਨ 'ਚ ਤਾਂ ਨਹੀਂ ਕੱਢ ਸਕਦੇ, ਹੈ ਨਾ।
ਅਸੀਂ ਕਈ ਵਾਰੀ ਮਜਬੂਰੀ 'ਚ ਉਹਨਾਂ ਲੋਕਾਂ ਨਾਲ ਵਰਤਦੇ ਰਹਿੰਦੇ ਹਾਂ ਕਿ ਜਿਨ੍ਹਾਂ ਨੇ ਕਦੀ ਜ਼ਿੰਦਗੀ 'ਚ ਸਾਨੂੰ ਉਸ ਤਰੀਕੇ ਦੀ ਇੱਜ਼ਤ ਨਹੀਂ ਦਿੱਤੀ ਹੁੰਦੀ ਜਿੰਨੀ ਇੱਜ਼ਤ ਅਸੀਂ ਉਹਨਾਂ ਨੂੰ ਦਿੰਦੇ ਹੁੰਦੇ ਹਾਂ। ਨਾ ਉਹਨਾਂ ਨੇ ਕਦੀ ਸਾਡੇ ਲਈ ਓਨੇ ਚੰਗੇ ਲਫ਼ਜ਼ ਬੋਲੇ ਹੁੰਦੇ ਨੇ ਜਿੰਨੇ ਲਫ਼ਜ਼ ਅਸੀਂ ਉਹਨਾਂ ਲਈ ਬੋਲੇ ਹੁੰਦੇ ਆ। ਅਤੇ ਉਹਨੂੰ ਕੱਢਣ ਦਾ ਤਰੀਕਾ ਇਹੀ ਹੁੰਦਾ ਵੀ ਤੁਸੀਂ ਸੋਚ ਕੇ ਦੇਖੋ ਕਿ ਦੁਨੀਆ 'ਚ ਤੁਹਾਨੂੰ ਕਿੰਨੇ ਕੁ ਲੋਕ ਚਾਹੀਦੇ ਨੇ। ਸਾਰੀ ਦੁਨੀਆ ਤਾਂ ਤੁਹਾਨੂੰ ਚਾਹੀਦੀ ਨਹੀਂ। ਜਿੰਨੇ ਕੁ ਜ਼ਰੂਰੀ ਰਿਸ਼ਤੇ ਹੁੰਦੇ ਨੇ ਉਹਦੇ ਵਿੱਚ ਘੱਟੋ ਘੱਟ ਮਤਲਬ ਜੇ ਮੈਂ ਕਵਾਂ ਤਾਂ ਦਸ ਕੁ ਲੋਕ ਹੁੰਦੇ ਨੇ ਅਤੇ ਵੱਧ ਤੋਂ ਵੱਧ ਵੀਹ ਜਾਂ ਪੱਚੀ ਲੋਕ ਹੁੰਦੇ ਨੇ, ਹੈ ਨਾ, ਪੱਚੀ ਜਣੇ ਹੁੰਦੇ ਆ ਵੀ ਜੇ ਸਾ ਜਿੱਥੇ ਮੈਂ ਸੋਚਾਂ ਕਿ ਮੈਨੂੰ ਵਰਤਣਾ ਜ਼ਰੂਰੀ ਹੁੰਦਾ, ਉਹ 'ਚ ਵਿਆਹੀਆਂ ਹੋਈਆਂ ਕੁੜੀਆਂ ਦੀਆਂ ਭੂਆ ਸੱਸਾਂ ਹੋਣਗੀਆਂ, ਮਾਸੀਆਂ ਸੱਸਾਂ ਹੋਣਗੀਆਂ ਜਾਂ ਚਾਚੀਆਂ ਹੋਣਗੀਆਂ, ਤਾਈਆਂ ਹੋਣਗੀਆਂ, ਹੈ ਨਾ, ਅਤੇ ਸਹੁਰੇ ਹੁੰਦੇ ਨੇ, ਉਸ ਤੋਂ ਬਾਅਦ ਪੇਕਿਆਂ 'ਚ ਵੀ ਇੰਨੇ ਕੁ ਰਿਸ਼ਤੇ ਹੁੰਦੇ ਨੇ। ਹੁਣ ਕੀ ਉਹਨਾਂ ਪੰਦਰਾਂ ਲੋਕਾਂ 'ਚੋਂ ਵੀ ਤੁਹਾਨੂੰ ਸ਼ੋਰਟ ਲਿਸਟ ਨਹੀਂ ਕਰਨੇ ਆਉਂਦੇ ਵੀ ਜੇ ਮੰਨ ਲਓ ਕਿ ਉਹਨਾਂ ਪੰਦਰਾਂ 'ਚੋਂ ਤਾਂ ਤੁਹਾਡੇ ਲਈ ਮਾੜੇ ਨਹੀਂ ਨਾ ਹੈਗੇ, ਜੇ ਉਹ 'ਚੋਂ ਪੰਜ ਕੋਈ ਮਾੜੇ ਨੇ, ਕੀ ਤੁਹਾਡਾ ਪੰਦਰਾਂ 'ਚ ਹੀ ਰਹਿਣਾ ਜ਼ਰੂਰੀ ਆ? ਤੁਸੀਂ ਉਹਨਾਂ 'ਚੋਂ ਪੰਜ ਨੂੰ ਬਾਹਰ ਕੱਢ ਦਿਓ, ਕਿਉਂਕਿ ਜ਼ਿੰਦਗੀ 'ਚ ਸਕੂਨ ਚਾਹੀਦਾ ਕਿ ਇਹੋ ਜਿਹੇ ਜ਼ਹਿਰੀਲੇ ਲੋਕ ਚਾਹੀਦੇ ਨੇ ਤਾਂ ਤੁਸੀਂ ਹੀ ਚੁਣਨਾ ਨਾ। ਅਤੇ ਤੁਸੀਂ ਉਹਨਾਂ ਪੰਜ ਸੱਤ ਨੂੰ ਜੇ ਜ਼ਿੰਦਗੀ 'ਚੋਂ ਬਾਹਰ ਵੀ ਕੱਢ ਦੋਗੇ ਤਾਂ ਤੁਹਾਡਾ ਬਾਕੀ ਦੇ ਦਸ ਨਾਲ ਗੁਜ਼ਾਰਾ ਬਹੁਤ ਵਧੀਆ ਹੋ ਸਕਦਾ। ਮਤਲਬ ਇਹ ਤਾਂ ਫਿਰ ਲਾਲਚ ਆ ਵੀ ਮੈਨੂੰ ਸਾਰੇ ਰਿਸ਼ਤੇ ਚਾਹੀਦੇ ਨੇ। ਇਹੋ ਜਿਹਾ ਰਿਸ਼ਤਾ ਸਾਡੀ ਜ਼ਿੰਦਗੀ 'ਚ ਕਿਉਂ ਸਾਨੂੰ ਚਾਹੀਦਾ ਵੀ ਜਿਹੜਾ ਮੈਨੂੰ ਉਦੋਂ ਵੀ ਭੈੜਾ ਡੱਸਦਾ ਵੀ ਜਿੰਨਾ ਇੱਕ ਸੱਪ 'ਚ ਜ਼ਹਿਰ ਹੁੰਦਾ, ਹੈ ਨਾ। ਹੁਣ ਕੋਈ ਤੁਹਾਨੂੰ ਛੋਟੀ ਜਿਹੀ ਗੱਲ ਕਹਿ ਦੇਵੇ ਤਾਂ ਤੁਸੀਂ ਸਾਰਾ ਦਿਨ ਨਹੀਂ ਭੁੱਲਦੇ, ਮਤਲਬ ਫਿਰ ਤਾਂ ਮੈਨੂੰ ਲੱਗਦਾ ਵੀ ਇੰਨਾ ਜ਼ਹਿਰ ਤਾਂ ਸੱਪ 'ਚ ਵੀ ਨਹੀਂ ਹੁੰਦਾ ਵੀ ਜਿੰਨਾ ਉਸ ਬੰਦੇ ਦੀ ਕਹੀ ਹੋਈ ਗੱਲ 'ਚ ਆ ਵੀ ਜੇ ਤੁਹਾਨੂੰ ਭੁੱਲੀ ਹੋਈ ਨਹੀਂ। ਹੁਣ ਜੇ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਮੈਨੂੰ ਆਪਣੀ ਜ਼ਿੰਦਗੀ ਦੇ ਚਾਰ ਪਲ ਦੱਸੋ ਜਦੋਂ ਤੁਸੀਂ ਬਹੁਤ ਖੁਸ਼ ਸੀ, ਤੁਸੀਂ ਨਹੀਂ ਗਿਣਾ ਸਕਦੇ, ਤੁਸੀਂ ਕਨਫਿਊਜ਼ ਹੋ ਜਾਓਗੇ, ਸੌ ਵਾਰ ਸੋਚੋਗੇ ਵੀ ਯਾਰ ਮੈਂ ਕਿਹੜੇ ਪਲ 'ਚ ਜ਼ਿਆਦਾ ਖੁਸ਼ ਸੀ। ਨਹੀਂ, ਜਦੋਂ ਮੇਰੇ ਬੱਚੇ ਹੋਏ ਸੀ ਮੈਂ ਉਦੋਂ ਜ਼ਿਆਦਾ ਖੁਸ਼ ਸੀ। ਫਿਰ ਤੁਹਾਨੂੰ ਯਾਦ ਆਊ, ਨਹੀਂ ਨਹੀਂ ਉਦੋਂ ਨਹੀਂ, ਜਦੋਂ ਮੇਰਾ ਵਿਆਹ ਹੋਇਆ ਸੀ ਮੈਂ ਉਦੋਂ ਜ਼ਿਆਦਾ ਖੁਸ਼ ਸੀ, ਜਾਂ ਮੈਨੂੰ ਨੌਕਰੀ ਮਿਲੀ ਸੀ, ਜਾਂ ਮੈਂ ਜਦੋਂ ਡਿਗਰੀ ਲਈ ਸੀ, ਹੈ ਨਾ। ਅਤੇ ਜੇ ਮੈਂ ਤੁਹਾਨੂੰ ਕਹਾਂ ਕਿ ਮੈਨੂੰ ਇਹੋ ਜਿਹੇ ਦਸ ਮੌਕੇ ਦੱਸੋ ਜਦੋਂ ਤੁਸੀਂ ਬਹੁਤ ਦੁਖੀ ਸੀ, ਤੁਸੀਂ ਮਿੰਟ 'ਚ ਇੱਦਾਂ ਮਤਲਬ ਅਸੀਂ ਉਂਗਲਾਂ 'ਤੇ ਗਿਣਾ ਦਾਂਗੇ ਵੀ ਉਸ ਵਕਤ ਨਾ ਫਲਾਣੇ ਬੰਦੇ ਨੇ ਮੈਨੂੰ ਆਹ ਗੱਲ ਕਹੀ ਸੀ, ਮੈਂ ਬਹੁਤ ਜ਼ਿਆਦਾ ਦੁਖੀ ਹੋਇਆ, ਉਸ ਵਕਤ ਮੇਰੇ ਨਾਲ ਆਹ ਹੋਇਆ, ਮੈਂ ਬਹੁਤ ਜ਼ਿਆਦਾ ਦੁਖੀ ਹੋਇਆ, ਹੈ ਨਾ। ਅਤੇ ਉਹਦੇ 'ਚੋਂ ਬਹੁਤੀਆਂ ਚੀਜ਼ਾਂ ਨਾ ਉਹੀ ਹੁੰਦੀਆਂ ਨੇ ਵੀ ਜਦੋਂ ਤੁਸੀਂ ਕਿਸੇ ਦਾ ਬਹੁਤ ਕੀਤਾ ਹੁੰਦਾ ਅਤੇ ਉਹਨੇ ਤੁਹਾਡਾ ਵਾਪਸ ਨਹੀਂ ਕੀਤਾ ਹੁੰਦਾ, ਹੈ ਨਾ। ਅਤੇ ਫਿਰ ਇਹੋ ਜਿਹੇ ਬੰਦੇ ਨੂੰ ਆਪਦੇ ਸਿਰ 'ਤੇ ਸਵਾਰ ਰੱਖਣਾ, ਆਪਣੀ ਜ਼ਿੰਦਗੀ 'ਤੇ ਸਵਾਰ ਰੱਖਣਾ ਤੁਹਾਨੂੰ ਕਿੰਨਾ ਕੁ ਜ਼ਿਆਦਾ ਮਤਲਬ ਤੁਸੀਂ ਆਪਣੇ ਆਪ ਨੂੰ ਮਜਬੂਰ ਸਮਝਦੇ ਹੋ। ਹੁਣ ਜੇ ਤੁਹਾਡੇ ਕੋਈ ਆ ਕੇ ਤਲਵਾਰ ਲੈ ਕੇ ਆ ਜਾਵੇ, ਤੁਹਾਡੀ ਇੱਕ ਬਾਂਹ ਵੱਢ ਦੇਵੇ, ਕਿ ਸਾਰੀ ਸਾਰੀ ਉਮਰ ਤੁਸੀਂ ਉਹਦੇ ਨਾਲ ਵਰਤ ਲਓਗੇ? ਨਹੀਂ ਵਰਤ ਸਕਦੇ। ਬਸ ਅਸੀਂ ਮਾਨਸਿਕ ਸੱਟਾਂ ਨੂੰ ਹੀ ਸੱਟਾਂ ਨਹੀਂ ਮੰਨਦੇ। ਅਸੀਂ ਕਹਿੰਦੇ ਹਾਂ ਚਲ ਕੋਈ ਨਹੀਂ, ਜੇ ਸੁਣਾ ਗਿਆ ਕੋਈ ਗੱਲ ਨਹੀਂ, ਇਹਦਾ ਸੁਭਾਅ। ਕਿਉਂ ਅਗਲੇ ਦਾ ਸੁਭਾਅ ਹੈ? ਉਹਦਾ ਸੁਭਾਅ ਤਾਂ ਹੈ ਕਿਉਂਕਿ ਤੁਸੀਂ ਉਹਨੂੰ ਇਜਾਜ਼ਤ ਦੇ ਰਹੇ ਹੋ ਵੀ ਆ ਬਈ ਅਤੇ ਮੈਨੂੰ ਡੱਸਦਾ ਰਹਿ ਹਰ ਵਾਰ, ਹੈ ਨਾ। ਕਿਉਂ ਤੁਸੀਂ ਕਿਸੇ ਨੂੰ ਇੰਨੀ ਇਜਾਜ਼ਤ ਦਿੰਦੇ ਹੋ? ਕਿਸੇ ਦੀ ਦੁਨੀਆ 'ਤੇ ਕਿਵੇਂ ਦੀ ਜ਼ਰੂਰਤ ਹੋਊਗੀ ਵੀ ਉਹ ਇੱਕ ਆਪਣੀ ਇੱਕ ਗੱਲ ਕਹਿ ਕੇ ਤੁਹਾਡਾ ਪੂਰਾ ਦਿਨ ਖਰਾਬ ਕਰ ਦੇਵੇ।
ਮੈਂ ਇੱਕ ਵਾਰ ਇੱਕ ਗੱਲ ਸੁਣੀ ਸੀ, ਕਹਿੰਦੇ ਵੀ ਕੋਈ ਫਕੀਰ ਬੈਠਾ ਸੀਗਾ, ਉਹਨੂੰ ਕਿਸੇ ਨੇ ਬਹੁਤ ਸਾਰੀਆਂ ਗਾਲਾਂ ਕੱਢੀਆਂ ਤੇ ਉਹ ਕੋਈ ਉਹ ਬਿਲਕੁਲ ਚੁੱਪ ਬੈਠਾ ਰਿਹਾ, ਸ਼ਾਂਤ ਬੈਠਾ ਰਿਹਾ। ਤੇ ਉਹਨੂੰ ਕਿਸੇ ਨੇ ਪੁੱਛਿਆ ਵੀ ਤੈਨੂੰ ਹਜ਼ਾਰ ਗਾਲ ਕੱਢਤੀ ਤੇ ਤੂੰ ਕੁਛ ਰਿਐਕਟ ਕਿਉਂ ਨਹੀਂ ਕਰਦਾ ਇਸ ਚੀਜ਼ 'ਤੇ? ਉਹ ਕਹਿੰਦਾ ਮੈਂ ਤਾਂ ਸੁਣੀ ਹੋਈ ਨਹੀਂ। ਕਹਿੰਦਾ ਵੀ ਉਹ ਕੱਢੀ ਜਾਵੇ, ਜਦੋਂ ਤੱਕ ਮੈਂ ਉਹ ਗਾਲਾਂ ਲਈਆਂ ਹੀ ਨਹੀਂ, ਮੈਂ ਸਮਝਿਆ ਹੀ ਨਹੀਂ ਵੀ ਇਹ ਮੇਰੇ ਬਾਰੇ ਬੋਲ ਰਿਹਾ, ਉਹ ਜੋ ਕੁਛ ਮਰਜ਼ੀ ਕਰੀ ਜਾਵੇ। ਜਾਂ ਤਾਂ ਤੁਸੀਂ ਇੰਨੇ ਬੇਪਰਵਾਹ ਹੋ ਜਾਓ ਵੀ ਉਹ ਜੋ ਕੁਛ ਮਰਜ਼ੀ ਕਰੀ ਜਾਵੇ, ਮੈਨੂੰ ਫਰਕ ਨਹੀਂ ਪੈਂਦਾ, ਹੈ ਨਾ। ਉਹ ਫਰਕ ਕਿਵੇਂ ਨਹੀਂ ਪੈਣਾ? ਤੁਸੀਂ ਬਿਜ਼ੀ ਕਰ ਲਓ ਆਪਣੇ ਆਪ ਨੂੰ, ਜੋ ਰਿਸ਼ਤੇ ਤੁਹਾਡੇ ਚੰਗੇ ਨੇ ਉਹਨਾਂ ਬਾਰੇ ਸੋਚਣਾ ਸ਼ੁਰੂ ਕਰੋ, ਆਪਣੇ ਦਿਮਾਗ ਨੂੰ ਬੇਹੱਦ ਜ਼ਿਆਦਾ ਬਿਜ਼ੀ ਕਰੋ, ਕਿਉਂਕਿ ਇਹ ਬਹੁਤ ਵੱਡਾ ਸੱਚ ਹੈ ਕਿ ਜਿਹੜਾ ਸਰੀਰ ਹੁੰਦਾ ਨਾ, ਉਹਨੂੰ ਜਿੰਨਾ ਵਿਹਲਾ ਕਰ ਲਓਗੇ ਉਹਨੂੰ ਜਰ ਲੱਗ ਜਾਏਗਾ। ਉਹ ਅੱਜ ਤੁਸੀਂ ਦੋ ਕੰਮ ਛੱਡ ਦੋਗੇ, ਕੱਲ੍ਹ ਨੂੰ ਉਹ ਇੰਨਾ ਆਲਸੀ ਹੋ ਜਾਊਗਾ, ਕਹੂਗਾ ਇੱਕ ਹੋਰ ਛੱਡ ਦੇ। ਪਰ ਜਿਹੜਾ ਦਿਮਾਗ ਹੁੰਦਾ ਨਾ, ਜੇ ਤੁਸੀਂ ਉਹਨੂੰ ਵਿਹਲਾ ਕਰੋਗੇ, ਉਹ ਡਬਲ ਸਪੀਡ ਨਾਲ ਕੰਮ ਕਰਨਾ ਸ਼ੁਰੂ ਕਰਦਾ। ਅਤੇ ਉਹ ਕੰਮ ਕੀ ਕਰਦਾ ਹੁੰਦਾ ਫਿਰ, ਪੁਰਾਣੀਆਂ ਤੁਹਾਡੀਆਂ ਪੰਦਰਾਂ ਵੀਹ ਸਾਲ ਪਹਿਲਾਂ ਜਿੰਨੇ ਵੀ ਤੁਹਾਡੇ ਪਛਤਾਵੇ ਹੁੰਦੇ ਨੇ, ਜਿੰਨੇ ਵੀ ਤੁਹਾਡੇ ਦੁੱਖ ਹੁੰਦੇ ਨੇ, ਉਹਨਾਂ ਨੂੰ ਤੁਸੀਂ ਕੱਢ ਕੱਢ ਕੇ ਲਿਆ ਲਿਆ ਕੇ ਸੋਚਣਾ ਸ਼ੁਰੂ ਕਰ ਦਿੰਦੇ ਹੋ। ਆਪਣੇ ਕਹਿੰਦੇ ਹੁੰਦੇ ਨਾ, ਵਿਹਲਾ ਦਿਮਾਗ ਸ਼ੈਤਾਨ ਦਾ ਘਰ। ਉਹ ਬਸ ਉਹਨੇ ਵਿਹਲੇ ਨੇ ਉਹੀ ਕੁਛ ਕਰਨਾ ਹੁੰਦਾ, ਉਹਨੇ ਕੁਛ ਪੋਜ਼ੀਟਿਵ ਤਾਂ ਸੋਚਣਾ ਨਹੀਂ ਹੁੰਦਾ ਕਿ ਤੁਸੀਂ ਬੜੀਆਂ ਚੀਜ਼ਾਂ ਇਮੈਜਨ ਕਰਨ ਲੱਗ ਜਾਓਗੇ ਜ਼ਿੰਦਗੀ 'ਚ, ਮੇਰੇ ਨਾਲ ਆਹ ਚੰਗਾ ਹੋਵੇ, ਆਹ ਚੰਗਾ ਹੋਵੇ, ਸੁਪਨੇ ਵੇਖਣ ਲੱਗ ਜਾਓਗੇ। ਨਹੀਂ, ਪਿਛਲਾ ਕੂੜ ਕਬਾੜ ਹੀ ਕੱਢ ਕੇ ਤੁਸੀਂ ਲਿਆ ਕੇ ਉਹਨੂੰ ਹੀ ਸਾਫ਼ ਕਰਨ ਲੱਗ ਜਾਓਗੇ। ਅਤੇ ਇੱਕ ਤਾਂ ਆਪਣੇ ਦਿਮਾਗ ਨੂੰ ਵਿਹਲ ਨਾ ਦਿਓ, ਅਤੇ ਦੂਜੀ ਚੀਜ਼, ਜੇ ਕੋਈ ਬੰਦਾ ਜਿਹੜਾ ਤੁਸੀਂ ਐਕਸਪੀਰੀਅੰਸ ਕਰ ਲਿਆ ਵੀ ਮੈਂ ਸਾਲ ਤੋਂ ਮਿਹਨਤ ਕਰ ਰਿਹਾ, ਇਹ ਬੰਦਾ ਮੇਰੇ ਨਾਲ ਚੰਗਾ ਨਹੀਂ, ਮੈਂ ਦਸ ਸਾਲ ਤੋਂ ਮਿਹਨਤ ਕਰ ਰਿਹਾ, ਮੇਰੇ ਨਾਲ ਚੰਗਾ ਨਹੀਂ, ਉਹਨੂੰ ਬਲੋਕ ਕਰਨਾ ਸ਼ੁਰੂ ਕਰੋ। ਉਹਨੂੰ ਫੋਨ ਤੋਂ ਵੀ ਬਲੋਕ ਕਰੋ, ਉਹਨੂੰ ਆਪਣੇ ਦਿਮਾਗ 'ਚੋਂ ਵੀ ਬਲੋਕ ਕਰੋ। ਹਾਂ, ਜੇ ਤੁਹਾਡੇ ਨਾਲ ਚੌਵੀ ਘੰਟੇ ਉਹ ਬੰਦਾ ਘਰ 'ਚ ਰਹਿ ਰਿਹਾ, ਤਾਂ ਤੁਸੀਂ ਆਪਣੇ ਦਿਮਾਗ ਨੂੰ ਉਹਦੇ ਨਾਲੋਂ ਵੱਖਰਾ ਕਰੋ ਵੀ ਯਾਰ ਮੈਂ ਹਰ ਇੱਕ ਤੋਂ ਬਿਨਾਂ ਜਿਉਂ ਸਕਦਾ। ਅਸੀਂ ਵੱਡੇ ਹੁੰਦੇ ਹਾਂ, ਸਾਡੇ ਮਾਪੇ ਦੁਨੀਆ ਤੋਂ ਚਲੇ ਜਾਂਦੇ ਨੇ, ਕਿ ਅਸੀਂ ਜਿਉਂਦੇ ਨਹੀਂ? ਕਿ ਅਸੀਂ ਉਹਨਾਂ ਦੇ ਨਾਲ ਹੀ ਸੁਸਾਈਡ ਕਰ ਲੈਂਦੇ ਹਾਂ? ਅਸੀਂ ਉਹਨਾਂ ਦੇ ਨਾਲ ਹੀ ਮਰ ਜਾਂਦੇ ਹਾਂ? ਅਸੀਂ ਦੋ ਚਾਰ ਦਿਨ ਦੁਖੀ ਹੁੰਦੇ ਹਾਂ, ਮਹੀਨਾ ਰੋਂਦੇ ਹਾਂ, ਪਰ ਮੁੜ ਕੇ ਸਾਨੂੰ ਸਬਰ ਆ ਜਾਂਦਾ ਨਾ, ਕਿਉਂਕਿ ਅਸੀਂ ਸੱਚ ਮੰਨ ਲੈਂਦੇ ਹਾਂ ਵੀ ਉਹਨਾਂ ਨੇ ਹੁਣ ਆਉਣਾ ਨਹੀਂ। ਇਹੋ ਜਿਹੇ ਬੰਦੇ ਨੂੰ ਸੱਚ ਮੰਨ ਲਓ ਵੀ ਇਹਨੇ ਮੇਰੀ ਜ਼ਿੰਦਗੀ 'ਚ ਕੁਛ ਵੀ ਚੰਗਾ ਨਹੀਂ ਕੀਤਾ, ਮੈਂ ਇਹਨੂੰ ਆਪਣੀ ਜ਼ਿੰਦਗੀ 'ਚ ਦੁਬਾਰਾ ਆਉਣ ਨਹੀਂ ਦੇਣਾ। ਤੁਸੀਂ ਇਹ ਚੀਜ਼ ਇਹ ਚੀਜ਼ ਸੈੱਟ ਕਰੋ ਕਿ ਮੈਂ ਇਹਨੂੰ ਆਪਣੀ ਜ਼ਿੰਦਗੀ 'ਚ ਦੁਬਾਰਾ ਆਉਣ ਨਹੀਂ ਦੇਣਾ। ਅਤੇ ਉਹ ਆਉਣ ਨਹੀਂ ਦੇਣਾ ਇਹੀ ਹੁੰਦਾ ਵੀ ਉਹ ਕੁਛ ਵੀ ਮਰਜ਼ੀ ਕਰੀ ਜਾਵੇ, ਕੁਛ ਵੀ ਮਰਜ਼ੀ ਬੋਲੀ ਜਾਵੇ, ਕਿੱਦਾਂ ਵੀ ਤੁਹਾਡੇ ਨਾਲ ਰਹੀ ਜਾਵੇ, ਤੁਹਾਨੂੰ ਕੋਈ ਫਰਕ ਨਹੀਂ ਪੈਣਾ ਚਾਹੀਦਾ। ਕਹਿੰਦੇ ਨੇ ਕਿ ਕਿਸੇ ਨਾਲ ਲੜਨ ਤੋਂ ਵੀ ਜ਼ਿਆਦਾ ਜ਼ਰੂਰੀ ਹੁੰਦਾ ਕਿਸੇ ਇਹੋ ਜਿਹੇ ਬੰਦੇ 'ਤੇ ਕੋਈ ਰਿਐਕਸ਼ਨ ਨਾ ਦੇਣਾ। ਸਭ ਤੋਂ ਵੱਡਾ ਐਕਸ਼ਨ ਹੁੰਦਾ ਨੋ ਰਿਐਕਸ਼ਨ। ਸਾਡੇ ਘਰਾਂ 'ਚ ਅਕਸਰ ਕਿਹਾ ਜਾਂਦਾ ਵੀ ਇੱਕ ਚੁੱਪ ਸੌ ਸੁੱਖ। ਜਿੰਨੀ ਤੁਹਾਡੀ ਚੁੱਪ ਕਿਸੇ ਨੂੰ ਡਰਾਉਂਦੀ ਆ ਨਾ, ਤੁਹਾਡੀਆਂ ਕਹੀਆਂ ਹੋਈਆਂ ਗੱਲਾਂ ਨਹੀਂ ਡਰਾਉਂਦੀਆਂ। ਇਹ ਮੈਂ ਆਪਣੀ ਜ਼ਿੰਦਗੀ 'ਚੋਂ ਤੁਹਾਨੂੰ ਉਦਾਹਰਨ ਦਿੰਦੀ ਹਾਂ ਕਿ ਮੂੰਹ ਨਾਲ ਲੜਨਾ ਕਦੇ ਵੀ ਕਿਸੇ ਨੂੰ ਪਛਤਾਵਾ ਨਹੀਂ ਦਿਵਾਉਂਦਾ। ਜੇ ਤੋਂ ਪਛਤਾਵਾ ਦਵਾ ਸਕਦਾ ਤਾਂ ਤੁਹਾਡੀ ਚੁੱਪ ਦਵਾ ਸਕਦੀ ਆ। ਅਗਲਾ ਕਨਫਿਊਜ਼ ਕਰ ਦਿਓ ਅਗਲੇ ਨੂੰ ਵੀ ਯਾਰ ਇਹ ਕਿਉਂ ਨਹੀਂ ਰਿਐਕਟ ਕਰ ਰਿਹਾ, ਇਹਦੇ ਅੰਦਰ ਇਹੋ ਜਿਹਾ ਕੀ ਆ ਵੀ ਇਹਨੂੰ ਕੋਈ ਫਰਕ ਹੀ ਨਹੀਂ ਪੈਂਦਾ। ਜਦੋਂ ਇਹ ਚੀਜ਼ਾਂ ਕਰਨੀਆਂ ਸਿੱਖ ਜਾਓਗੇ ਨਾ, ਆਪਣੇ ਆਪ 'ਤੇ ਧਿਆਨ ਦੇਣਾ ਸਿੱਖ ਜਾਓਗੇ, ਆਪਣੀ ਜਿੰਨੀ ਸਰੀਰਕ ਤੰਦਰੁਸਤੀ ਨੂੰ ਅਹਿਮੀਅਤ ਦਿੰਦੇ ਹੋ, ਦਿਮਾਗੀ ਤੰਦਰੁਸਤੀ ਨੂੰ ਅਹਿਮੀਅਤ ਦੇਣੀ ਸਿੱਖ ਜਾਓਗੇ, ਉਦੋਂ ਤੁਹਾਨੂੰ ਕੋਈ ਬੰਦਾ ਡਿਸਟਰਬ ਨਹੀਂ ਕਰ ਸਕਦਾ। ਹੁਣ ਮੈਂ ਆਪਣੀ ਇੱਕ ਐਗਜ਼ਾਮਪਲ ਦਿੰਦੀ ਹਾਂ ਕਿ ਮੇਰੇ ਕੋਈ ਜਾਣਕਾਰ ਸੀਗੇ, ਉਹਨਾਂ ਨੇ ਮੈਨੂੰ ਕਈ ਵਾਰੀ ਇਹੋ ਜਿਹੀ ਗੱਲ ਕਹਿ ਦੇਣੀ ਵੀ ਮੈਨੂੰ ਬੜੀ ਬੁਰੀ ਲੱਗਣੀ। ਮੈਂ ਸੋਚਣਾ ਵੀ ਮੈਂ ਐਵੇਂ ਦੀ ਤਾਂ ਹੈ ਨਹੀਂ ਜਿਵੇਂ ਦੀ ਗੱਲ ਕਰ ਜਾਂਦੇ ਨੇ। ਫਿਰ ਮੈਂ ਉਹਨਾਂ ਨੂੰ ਇੱਕ ਵਾਰੀ, ਉਹ ਮੇਰੇ ਕੋਲ ਆਏ, ਮੈਂ ਮਤਲਬ ਉਹਨਾਂ ਨੂੰ ਸਿੱਧੀ ਉਹਨਾਂ ਦੇ ਮੂੰਹ 'ਤੇ ਇਹ ਗੱਲ ਕਹੀ, ਮੈਂ ਕਿਹਾ ਵੀ ਜਿਹੜੀ ਆ ਤੁਸੀਂ ਮੇਰੀ ਬਣਾਈ ਚਾਹ ਪੀ ਰਹੇ ਹੋ ਨਾ, ਇਹ ਆਖਰੀ ਕੱਪ ਆ ਮੇਰੇ ਹੱਥ ਦਾ ਬਣਾਇਆ ਹੋਇਆ ਜਿਹੜਾ ਤੁਸੀਂ ਅੱਜ ਪੀਣ ਲੱਗੇ ਹੋ, ਵੀ ਕਿਉਂਕਿ ਮੈਂ ਤੁਹਾਡੀਆਂ ਗੱਲਾਂ ਤੋਂ ਬਹੁਤ ਤੰਗ ਆ ਗਈ ਅਤੇ ਅੱਜ ਤੋਂ ਬਾਅਦ ਮੇਰਾ ਤੁਹਾਡੇ ਨਾਲ ਕੋਈ ਰਾਬਤਾ ਨਹੀਂ ਹੈਗਾ। ਮੈਂ ਤੁਹਾਨੂੰ ਆਪਣੇ ਫੋਨ ਤੋਂ ਬਲੋਕ ਕਰਨ ਲੱਗੀ ਹਾਂ ਅਤੇ ਨਾ ਹੀ ਆਪਾਂ ਕਿਸੇ ਚੰਗੇ ਮਾੜੇ ਵਕਤ 'ਤੇ ਇੱਕ ਦੂਜੇ ਨੂੰ ਮਿਲਾਂਗੇ। ਹੁਣ ਤੁਸੀਂ ਦੇਖੋ ਵੀ ਇਹ ਗੱਲ ਕਹਿਣ ਨੂੰ ਕਿੰਨੀ ਹਿੰਮਤ ਲੱਗਦੀ ਹੈ, ਹੈ ਨਾ? ਪਰ ਹਿੰਮਤ ਮੈਨੂੰ ਕਿੰਨਾ ਚਿਰ ਕਰਨੀ ਪਈ, ਸਿਰਫ ਦੋ ਚਾਰ ਮਿੰਟ 'ਚ ਗੱਲ ਪੂਰੀ ਹੋ ਗਈ ਸੀਗੀ, ਹੈ ਨਾ? ਪਰ ਝੱਲਿਆ ਕਿੰਨਾ ਕਿ ਮੈਂ ਸਾਲ ਦੋ ਸਾਲ ਤੋਂ ਉਹਨਾਂ ਦੀਆਂ ਇਹੋ ਜਿਹੀਆਂ ਗੱਲਾਂ ਸੁਣਦੀ ਸੀ ਅਤੇ ਡਿਸਟਰਬ ਹੁੰਦੀ ਸੀ, ਕਈ ਵਾਰ ਪੂਰਾ ਪੂਰਾ ਦਿਨ ਖਰਾਬ ਕਰ ਲੈਂਦੀ ਸੀਗੀ। ਸਿਰਫ ਪੰਜ ਮਿੰਟ 'ਚ ਉਸ ਬੰਦੇ ਨੂੰ ਮੈਂ ਆਪਣੀ ਜ਼ਿੰਦਗੀ 'ਚੋਂ ਬਾਹਰ ਕਰਤਾ ਅਤੇ ਅੱਜ ਇਸ ਗੱਲ ਨੂੰ ਚਾਰ ਪੰਜ ਸਾਲ ਹੋ ਗਏ ਅਤੇ ਮੈਨੂੰ ਲੱਗਦਾ ਕਿ ਮੈਨੂੰ ਕੋਈ ਫਰਕ ਨਹੀਂ ਪੈਂਦਾ ਕਿ ਉਹ ਕਿੱਥੇ ਆ, ਕੀ ਕਰਦਾ ਅਤੇ ਉਹਦੇ ਘਰੇ ਕੀ ਚੱਲ ਰਿਹਾ। ਨਾ ਹੀ ਮੈਨੂੰ ਇਹ ਫਰਕ ਪੈਂਦਾ ਕਿ ਉਹਨੇ ਮੈਨੂੰ ਕੀ ਕਿਹਾ ਸੀ। ਮੈਂ ਉਸ ਇੱਕ ਦਿਨ 'ਚ ਉਸ ਬੰਦੇ ਨੂੰ ਆਪਣੀ ਜ਼ਿੰਦਗੀ 'ਚੋਂ ਬਾਹਰ ਕਰਤਾ। ਅੱਜ ਤੱਕ ਵੀ ਉਹ ਮੇਰੇ ਫੋਨ ਤੋਂ ਵੀ ਬਲੋਕ ਹੈ ਅਤੇ ਜਿਹੜਾ ਫੋਨ ਤੋਂ ਬਲੋਕ ਆ, ਆਲਰੇਡੀ ਉਹ ਤੁਹਾਡੀ ਜ਼ਿੰਦਗੀ 'ਚੋਂ ਬਲੋਕ ਹੈ, ਹੈ ਨਾ? ਅਤੇ ਇੱਦਾਂ ਹੀ ਤੁਸੀਂ ਕਰਿਆ ਕਰੋ। ਅਸੀਂ ਕਿਸੇ ਨੂੰ ਕੋਈ ਜਵਾਬਦੇਹ ਨਹੀਂ ਹੈਗੇ, ਸਾਡੀ ਜ਼ਿੰਦਗੀ 'ਤੇ ਕਿਸੇ ਨੂੰ ਅਸੀਂ ਸਵਾਰ ਨਹੀਂ ਕਰਨਾ। ਅਸੀਂ ਆਪਣੀ ਜ਼ਿੰਦਗੀ ਦੇ ਮਹਾਰਾਜੇ ਆਪ ਬਣਨਾ, ਆਪਣਾ ਰਿਮੋਟ ਕੰਟਰੋਲ ਅਸੀਂ ਆਪਣੇ ਹੱਥ 'ਚ ਰੱਖਣਾ ਅਤੇ ਇੱਦਾਂ ਹੀ ਤੁਸੀਂ ਰਹੋ। ਸਤਿ ਸ਼੍ਰੀ ਅਕਾਲ।